ਕੋਈ ਇੱਥੇ ਵਕਤ ਪਾਉਂਦਾ, ਇਸ ਜਥੇਬੰਦੀ ਖੜਦੀ ਹੈ ਤੁਹਾਡੇ ਨਾਲ। ਆ ਕੁਛ ਮਹੀਨੇ ਪਹਿਲਾਂ ਇੱਕ ਬੀਜੇਪੀ ਦੇ ਲੀਡਰ ਵੱਲੋਂ ਇੱਕ ਦੁਕਾਨਦਾਰ ਤੇ ਹਮਲਾ ਕਰਵਾਇਆ ਗਿਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਦੇ ਨਾਲ ਕੌਣ ਖੜੇ ਸੀ? ਕਿਸਾਨ ਜਥੇਬੰਦੀ। ਜਦੋਂ ਵੀ ਕਿਤੇ ਤੁਹਾਨੂੰ ਕੋਈ ਵਕਤ ਪੈਂਦਾ, ਕਿਸਾਨ ਜਥੇਬੰਦੀ ਤੁਹਾਡੇ ਨਾਲ ਖੜਦੀ ਹੈ। ਇਸ ਕਰਕੇ ਸਾਰੇ ਦੁਕਾਨਦਾਰ ਭਰਾਵਾਂ ਨੂੰ ਮੈਂ ਬੜੇ ਮਾਣ ਨਾਲ ਕਹਿਣੀ ਆ ਕਿ ਤੁਸੀਂ ਸਾਡਾ ਅੱਜ ਸਾਥ ਦਿਓਗੇ, ਅਸੀਂ ਜ਼ਿੰਦਗੀ ਭਰ ਤੁਹਾਡਾ ਸਾਥ ਦੇਵਾਂਗੇ। ਇੱਥੋਂ ਕਿਸੇ ਭੈਣ ਭਰਾ ਦੁਕਾਨਦਾਰ ਨੇ ਹਾਰ ਨਹੀਂ ਪਾਉਣਾ, ਉਹਦਾ ਸਵਾਗਤ ਨਹੀਂ ਕਰਨਾ। ਜਿਹੜੇ ਪਹਿਲਾਂ ਹੀ ਤੁਰੇ ਹੋਏ ਨੇ ਉਹਦੇ ਚਮਚੇ, ਫਿਰ ਮੈਨੂੰ ਕਹਿੰਦੇ ਨੇ ਚਮਚੇ ਕਹਿ ਦਿੰਦੇ ਆ। ਜਿਹੜੇ ਚੁੱਪ ਕਰ ਦੋ, ਮੈਂ ਭਾਸ਼ਣ ਦੇ ਰਹੀ ਹਾਂ, ਡਰੀ ਜਾਣਗੇ ਕਿੰਨੀ ਗੱਲਾਂ। ਆਪਾਂ ਨੂੰ ਸ਼ੁਰੂ ਤੋਂ ਇਹਨਾਂ ਨੇ ਅੱਤਵਾਦੀ ਦੱਸਿਆ ਹੋਇਆ, ਖਾਲਿਸਤਾਨੀ ਦੱਸਿਆ ਹੋਇਆ। ਇਸ ਕਰਕੇ ਇਹਨਾਂ ਦੀ ਦਹਿਸ਼ਤ ਪਾਉਂਦੇ ਨੇ। ਜੇ ਆਪਾਂ ਵਿਸ਼ਵਾਸ ਦਿਵਾਉਣਾ ਇਹਨਾਂ ਲੋਕਾਂ ਨੂੰ ਵੀ ਅਸੀਂ ਤੁਹਾਡੇ ਨਾਲ ਖੜਨ ਵਾਲੀ ਕੌਮ ਹੈ ਇਹ, ਅਸੀਂ ਤੁਹਾਡੇ ਨਾਲ ਹਮੇਸ਼ਾ ਖੜਦੇ ਰਹੇ ਹਾਂ ਜਦੋਂ ਕਿਤੇ ਵੀ ਟਾਈਮ ਆਉਂਦਾ ਹੈ। ਆਹ ਦੇਖੋ, ਰੋਜ਼ ਇੱਥੇ ਚੋਰੀਆਂ ਹੁੰਦੀਆਂ ਨੇ, ਮੰਡੀ 'ਚ ਮੁੰਡੇ ਕੁੱਟੇ ਜਾਂਦੇ ਨੇ, ਕੋਈ ਗਾਲਾਂ ਕੱਢਦਾ, ਕੋਈ ਚਿੱਟਾ ਲਾ ਰਿਹਾ। ਕਦੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਕਿਤੇ ਆਇਆ? ਰੋਜ਼ ਗੋਲੀਆਂ ਮਾਰ ਕੇ ਫੱਟੜ ਕਰੇ ਜਾਂਦੇ ਨੇ, ਕੋਈ ਆਇਆ? ਆਹ ਖੜਿਆ ਅੱਜ ਦੋ ਸੌ ਬੰਦਾ ਪੁਲਿਸ ਦਾ। ਕਿਉਂ ਵੀ, ਕਾਹਦੇ ਲਈ? ਨਾਲ ਕਿ ਕਦੇ ਅੱਜ ਤੱਕ ਕਿਸੇ ਵੀ ਬੀਜੇਪੀ ਲੀਡਰ ਨੂੰ ਇੱਕ ਖਰੋਚ ਤੱਕ ਨਹੀਂ ਆਉਣ ਦਿੱਤੀ ਜਥੇਬੰਦੀਆਂ ਨੇ। ਬੇਸ਼ੱਕ ਅਸੀਂ ਪ੍ਰੋਟੈਕਟ ਕਰਦੇ ਹਾਂ, ਅਸੀਂ ਜ਼ਿੰਮੇਵਾਰ ਲੋਕ ਆ। ਤੁਹਾਡੇ ਲਈ ਕਿਉਂ ਨਹੀਂ ਪੁਲਿਸ ਲਾਈ ਜਾਂਦੀ? ਤੁਹਾਡੇ ਬੱਚਿਆਂ ਨੂੰ ਚਿੱਟੇ ਵੇਚਣ ਵਾਲਿਆਂ ਨੂੰ ਜਾਂ ਤੁਹਾਡੇ ਬੱਚਿਆਂ ਨੂੰ ਜਿਹੜੇ ਲੋਕ ਚਿੱਟਾ ਲਾਉਂਦੇ ਨੇ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਅੱਜ ਇੱਕ ਐਮਪੀ ਇੱਥੋਂ ਲੰਘ ਰਹੀ ਹੈ, ਉਹਦੇ ਵਾਸਤੇ ਇੰਨੀ ਪੁਲਿਸ ਫੋਰਸ, ਫਿਰ ਤੁਸੀਂ ਕੀ ਸੋਚੋਗੇ ਜਾਂ ਕੀ ਸਮਝੋਗੇ? ਤੁਹਾਨੂੰ ਸਮਝਣ ਦੀ ਲੋੜ ਹੈ, ਤੁਸੀਂ ਸਮਝੋ, ਇਹਨਾਂ ਦੀਆਂ ਕਰਤੂਤਾਂ ਨੂੰ ਸਮਝੋ ਤੁਸੀਂ। ਭਰਾਵੋ, ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਹਾਂ, ਜੇ ਬੀਜੇਪੀ ਦੁਬਾਰਾ ਪੰਜਾਬ 'ਚ ਜੜ੍ਹਾਂ ਲਾਉਂਦੀ ਹੈ ਤਾਂ ਤੁਹਾਡਾ ਖਾਤਮਾ ਹੈ। ਆ ਜਿਹੜਾ ਜੰਮੂ ਕਟੜਾ ਰੋਡ ਕੱਢਿਆ ਇਹਨਾਂ ਨੇ, ਇਹ ਛੋਟੀ ਦੁਕਾਨਦਾਰੀ ਨੂੰ ਖਤਮ ਕਰਨ ਵਾਸਤੇ ਚੱਲਿਆ, ਕਿਉਂਕਿ ਸਾਡੀ ਖੇਤੀ ਦਾ ਇਹਨਾਂ ਨੇ ਖਤਮ ਕਰਨ ਕੰਡੇ ਆਏ ਹੋਏ ਨੇ। ਜਿੰਨੇ ਤੱਕ ਸਾਡੇ ਸਾਹ ਚੱਲਣਗੇ, ਅਸੀਂ ਲੋਕ ਇਹਨਾਂ ਨਾਲ ਜੁੜੇ ਹੋਏ ਹਾਂ, ਜਥੇਬੰਦੀਆਂ ਉਹਨਾਂ ਤੱਕ ਵਿਰੋਧ ਕਰਦੇ ਆਵਾਂਗੇ। ਜੇ ਜੇ ਕਿਸਾਨੀ ਖਤਮ ਹੋ ਗਈ, ਆੜ੍ਹਤੀਆ ਪਹਿਲਾਂ ਖਤਮ ਹੋਊਗਾ, ਉਸ ਤੋਂ ਬਾਅਦ ਤੁਸੀਂ ਵੀ ਖਤਮ ਹੋ ਜਾਓਗੇ। ਤੁਹਾਨੂੰ ਖਤਮ ਕਿਰਨ ਕਿਵੇਂ ਕਰਨਾ ਇਹਨਾਂ ਲੋਕਾਂ ਨੇ? ਕਿਉਂਕਿ ਤੁਹਾਡੇ ਬ੍ਰਾਂਡ ਜਿਹੜੇ ਤੁਸੀਂ ਵੇਚਦੇ ਹੋ ਇੱਥੇ ਆਮ ਲੋਕਾਂ ਨੇ ਤਾਂ ਖਤਮੇ ਕਰ ਦੇਣੇ ਨੇ ਉਹਨਾਂ ਨੇ। ਤੁਹਾਡੇ ਜਿਹੜੇ ਖਾਣ ਪੀਣ ਦੀਆਂ ਵਸਤੂਆਂ ਵੇਚਦੇ ਹੋ, ਇਹਨਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਦਾ ਨਾਂ ਦੇ ਕੇ ਵੀ ਇਹਨਾਂ ਤੋਂ ਕੈਂਸਰ ਪੈਦਾ ਹੁੰਦਾ, ਉਹਨੂੰ ਬੰਦ ਕਰ ਦੇਣਗੇ, ਜਿਵੇਂ ਤੁਹਾਡਾ ਦੇਸੀ ਘਿਓ ਬੰਦ ਕੀਤਾ ਹੈ। ਬਾਹਰ ਵੀ ਵਿਦੇਸ਼ੀ ਕੰਪਨੀ ਕਨੋਲਾ ਨੂੰ ਲੈ ਕੇ ਆ ਰਹੇ ਨੇ, ਕਹਿੰਦੇ ਜੀ ਇਹ ਹਾਰਟ ਵਾਸਤੇ ਬਹੁਤ ਵਧੀਆ, ਗੋਡਿਆਂ ਵਾਸਤੇ ਬਹੁਤ ਵਧੀਆ। ਤੁਹਾਡਾ ਦੇਸੀ ਘਿਓ ਉਹਨਾਂ ਨੇ ਖਤਮ ਕਰਤਾ। ਇਸ ਸਕੀਮ ਨਾਲ ਤੁਹਾਡੀਆਂ ਦੁਕਾਨਾਂ ਖਤਮ ਕਰ ਦੇਣਗੇ। ਅਸੀਂ ਮੂਰਖ ਨਹੀਂ ਹੈਗੇ ਜਿਹੜੇ ਧੁੱਪਾਂ 'ਚ ਖੜੇ ਆ। ਇਸ ਕਰਕੇ ਕਿਸਾਨ ਜਥੇਬੰਦੀਆਂ ਦਾ ਸਾਥ ਦਿਓ, ਵੋਟਾਂ ਵਾਲਿਆਂ ਦਾ ਸਾਥ ਨਾ ਦਿਓ। ਇਹ ਵੋਟਾਂ ਵਾਲੇ ਲੋਕ ਤੁਹਾਨੂੰ ਜਾਤਾਂ 'ਚ ਵੰਡਦੇ ਨੇ, ਤੁਹਾਨੂੰ ਧਰਮਾਂ 'ਚ ਵੰਡਦੇ ਨੇ, ਜਾਤ ਪਾਤ ਦਾ ਤੁਹਾਨੂੰ ਨਾਮ ਦੇ ਕੇ ਤੁਹਾਨੂੰ ਆਪਸ ਦੇ ਵਿੱਚ ਲੜਾਉਂਦੇ ਨੇ। ਇਸ ਲਈ ਭਰਾਵੋ, ਇੱਕ ਜਥੇਬੰਦੀਆਂ ਨੇ ਜਿਹੜੀਆਂ ਦਾ ਨਾ ਕੋਈ ਜਾਤ ਹੈ, ਨਾ ਕੋਈ ਧਰਮ ਹੈ, ਨਾ ਕੋਈ ਗੋਤ ਹੈ। ਅਸੀਂ ਹਰ ਇੱਕ ਮਜਬੂਰ ਲੋਕਾਂ ਦੇ ਨਾਲ ਖੜਨ ਵਾਲੇ ਲੋਕ ਆ। ਮੈਂ ਦੁਬਾਰਾ ਫੇਰ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਦੀ ਹਾਂ ਕਿ ਕਿਸਾਨ ਜਥੇਬੰਦੀਆਂ ਦਾ ਸਾਥ ਦਿਓ। ਅੱਜ ਕੇ ਰਾਣੀ ਨੂੰ ਜਿਹੜੇ ਵੀ ਇੱਥੇ ਭੈਣ ਭਰਾ ਨੇ ਹੁੰਗਾਰਾ ਭਰਿਆ, ਜਾਂ ਮੈਨੂੰ ਪਤਾ ਲੱਗ ਵੀ ਅੱਡੇ ਦਾ ਕੋਈ ਦੁਕਾਨਦਾਰ ਹੈ, ਅਸੀਂ ਉਹਦਾ ਜ਼ਿੰਦਗੀ ਭਰ ਸਾਥ ਨਹੀਂ ਦੇਵਾਂਗੇ, ਜੋ ਮਰਜ਼ੀ ਹੋਈ ਜਾਵੇ। ਤੁਸੀਂ ਸਾਡੇ ਇੱਕ ਪਰਿਵਾਰਕ ਮੈਂਬਰ ਹੋ, ਸਾਨੂੰ ਤੁਹਾਡੇ ਤੇ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ।